ਹਾਂਜੀ ਸਹੋਤਾ ਸਾਹਿਬ, ਕੱਲ੍ਹ ਤੁਸੀਂ ਸ਼ਿਕਾਇਤ ਕੀਤੀ ਹੈ ਰਿਟਰਨਿੰਗ ਆਫੀਸਰ ਨੂੰ ਕਿ ਆਪ ਦਾ ਜਿਹੜਾ ਕੈਂਡੀਡੇਟ ਹੈ ਕਰਮਜੀਤ ਅਨਮੋਲ, ਉਹਦੇ ਸਰਟੀਫਿਕੇਟ ਜਾਅਲੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਲੋਕ ਸਭਾ ਹਲਕਾ ਫ਼ਰੀਦਕੋਟ ਇੱਕ ਰਾਖਵਾਂ ਹਲਕਾ ਔਰ ਇਹ ਰਾਖਵਾਂ ਹਲਕਾ ਮਾਲਵੇ ਦਾ ਬਹੁਤ ਵੱਡਾ ਖੇਤਰਫਲ ਦਾ ਹਲਕਾ ਹੈ ਔਰ ਇੱਥੇ ਜਿਹੜੀ ਸਾਡੀ ਪਾਪੂਲੇਸ਼ਨ ਹੈ, ਸ਼ਡਿਊਲਡ ਕਾਸਟ ਆਬਾਦੀ ਸਾਡੀ ਸਭ ਤੋਂ ਵੱਧ ਹੈ। ਜਿਹੜੀ ਅਸੀਂ ਸ਼ਿਕਾਇਤ ਕੀਤੀ ਹੈ, ਉਹ ਸ਼ਿਕਾਇਤ ਇਹ ਹੈ ਕਿ ਜਦੋਂ ਪਰਸੋਂ ਇਹਨਾਂ ਨੇ ਨੋਮੀਨੇਸ਼ਨ ਅਪਲਾਈ ਕੀਤੀ ਹੈ ਰਿਟਰਨਿੰਗ ਅਫਸਰ ਫ਼ਰੀਦਕੋਟ ਨੂੰ, ਤਾਂ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਇਹਨੇ ਡੂਮ ਜਾਤੀ ਦਾ ਸ਼ਡਿਊਲਡ ਕਾਸਟ ਸਰਟੀਫਿਕੇਟ ਲਾ ਕੇ ਅਪਲਾਈ ਕੀਤਾ। ਔਰ ਅੱਜ ਸਾਰੀ ਦੁਨੀਆ ਜਾਣਦੀ ਹੈ, ਅਸੀਂ ਜਲਾਲ ਪਿੰਡ ਤੋਂ, ਗੰਡੂਆ ਪਿੰਡ ਤੋਂ ਵੀ ਪਤਾ ਕੀਤਾ ਕਿ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ। ਔਰ ਸਾਡੇ ਸਾਥੀਆਂ ਨੇ ਕੱਲ੍ਹ ਸਕੂਲ ਰਿਕਾਰਡ ਵੀ ਇਹਨਾਂ ਦਾ ਚੈੱਕ ਕੀਤਾ। ਉੱਥੇ ਦਾਖਲਾ ਖਾਰਜ ਦੇ ਵਿੱਚ ਜਦੋਂ ਅਸੀਂ ਕੋਈ ਬੱਚਾ ਦਾਖਲ ਕਰਦੇ ਹਾਂ ਤਾਂ ਜਾਤੀ ਲਿਖੀ ਜਾਂਦੀ ਹੈ। ਉੱਥੇ ਵੀ ਪਤਾ ਲੱਗਿਆ ਕਿ ਇਹਨਾਂ ਦੀ ਜਾਤੀ ਹੈ ਜਿਹੜੀ ਮਰਾਸੀ ਲਿਖੀ ਹੋਈ ਹੈ। ਸੋ ਮਰਾਸੀ ਜਾਤੀ ਪੰਜਾਬ ਸਰਕਾਰ, ਭਾਰਤ ਸਰਕਾਰ ਦੇ ਅਨੁਸਾਰ ਪੰਜਾਬ ਦੇ ਵਿੱਚ ਇਹ BC category ਚ ਆਉਂਦੀ ਹੈ। ਸੋ ਇਹਨਾਂ ਨੇ ਇਹ ਫਰਜ਼ੀਵਾੜਾ ਜਿਹੜਾ ਚਲਾਇਆ, ਪੰਜਾਬ ਦੇ ਵਿੱਚ ਪਿਛਲੇ 40-45 ਸਾਲਾਂ ਤੋਂ ਇਹ ਫਰਜ਼ੀਵਾੜਾ ਲਗਾਤਾਰ ਚੱਲ ਰਿਹਾ ਔਰ ਸਾਡੇ ਸ਼ਡਿਊਲਡ ਕਾਸਟ ਲੋਕਾਂ ਨਾਲ ਜੋ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਆਜ਼ਾਦ ਭਾਰਤ ਦੇ ਵਿੱਚ ਸੰਵਿਧਾਨ ਰਾਹੀਂ ਸਾਨੂੰ ਭਲਾ ਵੋਟ ਪਾਉਣ ਦਾ ਅਧਿਕਾਰ ਦਿੱਤਾ ਹੋਵੇ, ਸਾਨੂੰ ਪੜ੍ਹਨ ਲਿਖਣ ਦਾ ਅਧਿਕਾਰ ਦਿੱਤਾ ਹੋਵੇ, ਬਰਾਬਰਤਾ ਦਾ ਅਧਿਕਾਰ ਦਿੱਤਾ ਹੋਵੇ, ਇਕੱਲਾ ਸ਼ਡਿਊਲਡ ਕਾਸਟਾਂ ਨੂੰ ਨਹੀਂ, ਬੀਬੀਆਂ ਨੂੰ ਵੀ। ਮਨੂ ਸਮ੍ਰਿਤੀ 'ਚ ਬੀਬੀਆਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ, ਬਰਾਬਰਤਾ ਦਾ ਅਧਿਕਾਰ ਨਹੀਂ ਸੀਗਾ। ਅੱਜ ਬੀਬੀਆਂ IAS, IPS ਅਫਸਰ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਬਣੀਆਂ ਹੋਈਆਂ, ਉਹ ਡਾਕਟਰ ਅੰਬੇਦਕਰ ਸਾਹਿਬ ਦੀ ਦੇਣ ਹੈ। ਸੋ ਡਾਕਟਰ ਅੰਬੇਦਕਰ ਸਾਹਿਬ ਦੇ ਸੰਵਿਧਾਨ ਅਨੁਸਾਰ ਜੋ ਸਾਨੂੰ ਸ਼ਡਿਊਲਡ ਕਾਸਟ ਲੋਕਾਂ ਨੂੰ ਹੱਕ ਮਿਲੇ ਹੈ, ਪਿਛਲੇ 40-45 ਸਾਲਾਂ ਤੋਂ ਲੋਕ ਇਸ ਤਰ੍ਹਾਂ ਦਾ ਠੱਗੀ ਠੋਰਾ ਮਾਰ ਰਹੇ ਸੀ। ਮੈਂ ਇਹ ਸਮਝਦਾ ਕਿ ਇਹ ਇੱਕ ਕਤਲ ਨਾਲੋਂ ਵੀ ਵੱਡੀ ਧਾਰਾ ਲੱਗਣੀ ਚਾਹੀਦੀ ਹੈ। ਜਦੋਂ ਇਹ ਪਰਿਵਾਰ ਰਾਜਸੀ ਸਫਾਂ 'ਚ ਜਾਂ ਸਰਕਾਰੀ ਨੌਕਰੀਆਂ ਦੇ ਵਿੱਚ ਆ ਕੇ ਇਹ ਇੱਧਰ ਉੱਧਰ ਹੋ ਜਾਂਦੇ ਆ, ਤਾਂ ਉਹਦੇ ਨਾਲ ਇਹਨਾਂ ਦੇ ਪਰਿਵਾਰ ਵਿਕਸਿਤ ਹੁੰਦੇ ਆ।
ਔਰ ਜਿੱਥੇ ਕਿ ਕਿਸੇ ਸ਼ਡਿਊਲਡ ਕਾਸਟ ਪਰਿਵਾਰ ਦਾ ਵਿਕਾਸ ਹੋਣਾ, ਇਹ ਲੋਕ ਜਿਹੜੇ ਪਹਿਲਾਂ ਹੀ ਅੱਗੇ ਐਡਵਾਂਸ ਨੇ, ਉਹ ਹੋਰ ਵਿਕਸਿਤ ਹੋ ਜਾਂਦੇ ਆ। ਇਸ ਕਰਕੇ ਅੱਜ 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ ਔਰ ਸਾਡਾ ਮੋਰਚਾ ਜਿਹੜਾ ਚੰਡੀਗੜ੍ਹ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਲੱਗਾ ਐਸਸੀ ਬੀਸੀ ਮਹਾਪੰਚਾਇਤ ਦੇ ਝੰਡੇ ਹੇਠ, ਉੱਥੇ ਅਸੀਂ ਇਹੀ ਸਾਰਾ ਪ੍ਰੋਗਰਾਮ ਨੰਗਾ ਕੀਤਾ ਔਰ ਇਹਨਾਂ ਲੋਕਾਂ ਨੂੰ ਇਕੱਲੇ ਪੰਜਾਬ 'ਚ ਨਹੀਂ, ਰਵਨੀਤ ਰਾਣਾ ਐਮਪੀ ਮਹਾਰਾਸ਼ਟਰ ਤੋਂ ਬਣੀ ਹੈ ਔਰ ਉਹਨੇ ਪਹਿਲਾਂ ਰੋਪੜ ਦੀ ਆ ਉਹ ਲੇਡੀ, ਪਹਿਲਾਂ ਉਹਨੇ ਵਾਲਮੀਕੀ ਜਾਤੀ ਦਾ ਸਰਟੀਫਿਕੇਟ ਲੈ ਕੇ ਗਈ, ਉੱਥੇ ਉਹ ਐਸਸੀ 'ਚ ਨਹੀਂ ਸੀਗਾ, ਫਿਰ ਉਹ ਮੋਚੀ ਜਾਤੀ ਦਾ ਸਰਟੀਫਿਕੇਟ ਬਣਾ ਕੇ ਗਈ। ਸੋ ਗੱਲ ਇਹ ਹੈ ਕਿ ਮੋਚੀ ਜਾਤੀ ਦਾ ਸਰਟੀਫਿਕੇਟ ਬਣਾ ਕੇ ਉਹ ਐਮਪੀ ਬਣੀ, ਹੁਣ ਉਹਦੀ ਅਸੀਂ ਉਹਦਾ ਸਰਟੀਫਿਕੇਟ ਰੱਦ ਕਰਾਇਆ। ਔਰ ਐਵੇਂ ਹੀ ਸਦੀਕ ਸਾਹਿਬ, ਮੁਹੰਮਦ ਸਦੀਕ ਵੀ ਐਮਐਲਏ ਵੀ ਬਣ ਗਿਆ ਔਰ ਐਮਪੀ ਵੀ ਬਣ ਗਿਆ। ਇਹਨਾਂ ਲੋਕਾਂ ਨੇ ਇਹ ਜਿਹੜਾ ਜਾਅਲੀ ਫਰਜ਼ੀਵਾੜਾ ਬਣਾਇਆ, ਅਸੀਂ ਇਹਨੂੰ ਠੱਲ ਪਾਉਣ ਵਾਸਤੇ ਮੋਰਚਾ ਲਾਇਆ ਹੋਇਆ। ਔਰ ਪੰਜਾਬ ਦੇ ਲੋਕੋ, ਮੈਂ ਕਹਿੰਦਾ ਸਾਰੇ ਹੀ ਜਾਗੋ। ਅੱਜ 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅੱਜ ਵੀ ਸਾਡਾ ਦਿਨ ਦਿਹਾੜੇ ਡਾਕਾ ਵੱਜੀ ਜਾਂਦਾ। ਜਿੱਥੇ ਸਾਡੇ ਸ਼ਡਿਊਲਡ ਕਾਸਟਾਂ ਲਈ ਇੱਕ ਸੰਵਿਧਾਨਕ ਹੱਕ ਹੈ, ਉੱਥੇ ਇਹ ਲੋਕ ਜਾਅਲੀ ਸਰਟੀਫਿਕੇਟ ਬਣਾ ਕੇ ਸਾਡੀਆਂ ਨੌਕਰੀਆਂ ਤਾਂ ਲੈਂਦੇ ਸੀ, ਸਾਡਾ ਰਾਜਸੀ ਸਫਾਂ ਦੇ ਵਿੱਚ ਵੀ ਕਤਲ ਕਰ ਰਹੇ ਹੈ। ਪਿੰਡਾਂ ਦੇ ਵਿੱਚ ਸਰਪੰਚ ਬਣਦੇ ਆ, ਮੈਂਬਰ ਬਣਦੇ ਆ, ਐਮਸੀ ਬਣਦੇ ਆ ਔਰ ਵੱਡਿਆਂ ਅਹੁਦਿਆਂ ਤੇ ਜਾਂਦੇ ਆ। ਸੋ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਦੇਖੋ, ਅੱਜ ਸਮਾਂ ਆ ਗਿਆ, ਤੁਸੀਂ ਜਿੱਥੇ ਵੀ ਅੱਜ ਭਾਰਤ ਦੇ ਵਿੱਚ ਇਲੈਕਸ਼ਨ ਹੋਇਆ, ਜਿੱਥੇ ਜਿੱਥੇ ਵੀ ਰਿਜ਼ਰਵ ਕੈਟਾਗਰੀ ਦੇ ਸੀਟਾਂ ਸੀਗੀਆਂ, ਉੱਥੇ ਸਾਰੇ ਲੋਕ ਉਹਨਾਂ ਲੋਕਾਂ ਦਾ ਸਰਵੇਖਣ ਕਰਨ ਕਿ ਜਿਹੜੇ ਜਿਹੜੇ ਖੜੇ ਆ ਉਹਨਾਂ ਦੇ ਪਿੰਡ ਚੋਂ ਜਾ ਕੇ ਪੁੱਛਣ ਇਹਨਾਂ ਦੀ ਜਾਤ ਕਿਹੜੀ ਹੈ। ਸੋ ਕਰਮਜੀਤ ਅਨਮੋਲ ਨੇ ਬੀਸੀ ਜਾਤੀ ਹੋਣ ਕਰਕੇ ਐਸਸੀ ਜਾਤੀ ਦਾ ਸਰਟੀਫਿਕੇਟ ਲਾਇਆ। ਮੈਂ ਅਵਤਾਰ ਸਿੰਘ ਸਹੋਤਾ, ਆਜ਼ਾਦ ਉਮੀਦਵਾਰ ਲੋਕ ਸਭਾ ਹਲਕਾ ਫ਼ਰੀਦਕੋਟ ਤੋਂ, ਸਾਰੇ ਹੀ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਚੋਰਾਂ ਨੂੰ ਮੂੰਹ ਨਾ ਲਾਓ। ਇਹ ਕਲਾਕਾਰਾਂ ਦੀ ਸਰਕਾਰ ਆ, ਇਹਨਾਂ ਨੂੰ ਜਾਤੀ ਜਮਾਤੀ ਸਮੀਕਰਨਾਂ ਦਾ ਨਹੀਂ ਪਤਾ। ਆਹ ਦੇਖੋ, ਕੇਜਰੀਵਾਲ ਦੇ ਇਸ਼ਾਰੇ ਤੇ ਸਾਰਾ ਕੰਮ ਕਰਦੇ ਆ। ਜਿੰਨੇ ਫੈਸਲੇ ਕਰਦੇ ਪੰਜਾਬ ਦੇ ਹਿੱਤਾਂ ਲਈ ਦਿੱਲੀਓਂ ਆਉਂਦੇ ਫਾਰਮੂਲੇ ਬਣ ਕੇ, ਜਦੋਂ ਸਾਨੂੰ ਪਸੰਦ ਨਹੀਂ ਆਉਂਦੇ ਇਹਨਾਂ ਨੂੰ ਯੂ ਟਰਨ ਕਰਨਾ ਪੈਂਦਾ। ਔਰ ਦੇਖੋ, ਅੱਜ ਮੈਂ ਤੁਹਾਨੂੰ ਇਸ ਮਾਧਿਅਮ ਰਾਹੀਂ ਸਿੱਧੂ ਸਾਹਿਬ ਦੱਸਦਾ ਕਿ ਪੰਜਾਬ ਦੇ ਲੋਕ ਜੇ ਅੱਜ ਵੀ ਨਹੀਂ ਨਾ ਜਾਗੇ, ਔਰ ਸਾਲ ਹੋ ਗਿਆ ਸਾਡਾ ਮੋਰਚਾ ਲੱਗੇ ਨੂੰ, ਜੇ ਅੱਜ ਵੀ ਨਹੀਂ ਜਾਗਦੇ, ਲਾਹਨਤ ਆ ਸਾਡੇ ਇੱਥੇ ਪੈਦਾ ਹੋਣ ਦੇ। ਡਾਕਟਰ ਅੰਬੇਦਕਰ ਸਾਹਿਬ ਨੇ ਕਿਹਾ ਸੀ, ਪੜੋ ਜੁੜੋ ਸੰਘਰਸ਼ ਕਰੋ। ਅੱਜ ਸਾਨੂੰ ਲੋੜ ਹੈ ਇਹ ਸੰਘਰਸ਼ ਕਰਕੇ ਆਪਦੇ ਐਮਪੀ ਬਣਾਓ। ਔਰ ਭਗਵੰਤ ਮਾਨ ਕਹਿੰਦਾ 13-0 ਕਰੋ, ਮੈਂ ਕਹਿੰਦਾ 13 ਦੇ 13 ਆਜ਼ਾਦ ਉਮੀਦਵਾਰ ਜਿਤਾ ਕੇ ਭੇਜੋ। ਮੈਨੂੰ ਤੁਸੀਂ ਜਦੋਂ ਪਾਰਲੀਮੈਂਟ 'ਚ ਭੇਜਿਆ, ਆਉਣ ਵਾਲੇ 5 ਸਾਲਾਂ ਨੂੰ ਤੁਹਾਨੂੰ ਕੋਈ ਹੋਰ ਉਮੀਦਵਾਰ ਲੱਭਣ ਦੀ ਲੋੜ ਨਹੀਂ ਪੈਣੀ ਆਪਾਂ, ਕਿਉਂਕਿ ਇਹਨਾਂ ਨੇ ਕੰਮ ਨਹੀਂ ਕੀਤਾ। ਜਦੋਂ ਦਾ ਇਹ ਐਸਸੀ ਰਿਜ਼ਰਵ ਹੋਇਆ, ਬੀਬੀ ਗੁਲਸ਼ਨ ਬਠਿੰਡੇ ਰਹਿੰਦੀ ਸੀ, ਉਹ ਵੀ ਬਾਹਰੀ ਉਮੀਦਵਾਰ ਸੀ। ਵਰਕਰਾਂ ਨੇ ਫ਼ਰੀਦਕੋਟ ਲੋਕ ਸਭਾ ਸੀਟ ਤੋਂ ਅਪਲਾਈ ਕੀਤਾ। ਇਹਨਾਂ ਨੇ ਪੰਜਾਬ ਦੇ ਵਿੱਚ ਪੰਜ ਮੰਤਰੀਆਂ ਨੂੰ ਟਿਕਟਾਂ ਦਿੱਤੀਆਂ, ਤਿੰਨ ਐਮਐਲਏ ਨੂੰ ਟਿਕਟਾਂ ਦਿੱਤੀਆਂ। ਸਾਡੇ ਵਰਕਰਾਂ ਦੀ ਇਹਨਾਂ ਨੇ ਇਨਸਲਟ ਕੀਤੀ ਹੈ। ਉਹ ਲਾਹਨਤ ਆ ਸਾਡੇ ਇਹਨਾਂ ਦੇ ਝੰਡੇ ਚੱਕਣ ਦੇ। ਮੈਂ ਜ਼ਿਲ੍ਹਾ ਫ਼ਰੀਦਕੋਟ ਤੇ ਲੋਕ ਸਭਾ ਹਲਕਾ ਫ਼ਰੀਦਕੋਟ ਦੇ ਸਾਰੇ ਹੀ ਵਰਕਰਾਂ ਨੂੰ ਬੇਨਤੀ ਕਰਦਾ ਕਿ ਛੱਡ ਦਿਓ ਖਹਿੜਾ, ਛੱਡ ਦਿਓ ਖਹਿੜਾ। ਅੱਜ ਵੀ ਦਿਨ ਦਿਹਾੜੇ ਤੁਹਾਡੇ ਘਰਾਂ ਤੇ ਡਾਕਾ ਵੱਜੀ ਜਾਂਦਾ, ਸਾਂਭ ਲਓ ਜੇ ਆਪਦੀ ਜ਼ਮੀਰ ਸਾਂਭੀ ਜਾਂਦੀ ਹੈ। ਅੱਜ ਵੀ ਤੁਸੀਂ ਝੰਡੇ ਚੱਕ ਕੇ ਇਹਨਾਂ ਦੇ ਝਾੜੂ ਵਾਲੇ ਪਿੰਡਾਂ 'ਚ ਫਿਰਦੇ ਆ। ਇਹਨਾਂ ਨੇ ਤੁਹਾਨੂੰ ਪੰਚੀ ਸਰਪੰਚੀ ਤੋਂ ਬਿਨਾਂ ਕੁਝ ਨਹੀਂ ਦੇਣਾ, ਕੋਈ ਫਾਇਦਾ ਨਹੀਂ ਹੈਗਾ।
ਸਹੋਤਾ ਸਾਹਿਬ, ਇੱਕ ਕੁਐਸਚਨ ਤੁਹਾਡੇ ਲਈ ਵੀ ਜੇ ਮੁਹੰਮਦ ਸਦੀਕ ਐਮਪੀ ਵੀ ਬਣ ਗਿਆ ਸੀ, ਐਮਐਲਏ ਵੀ ਬਣ ਗਿਆ ਸੀ, ਉਹਦੀ ਸ਼ਿਕਾਇਤ ਵੀ ਹੋਈ ਤੇ ਉਹ ਆਪਦਾ ਸਮਾਂ ਵੀ ਪੂਰਾ ਕਰ ਗਿਆ, ਕੋਈ ਉਹਦੇ ਤੇ ਕਾਰਵਾਈ ਨਹੀਂ ਹੋਈ, ਇਹਦਾ ਕੀ ਕਾਰਨ ਹੈ?
ਗੱਲ ਇਹ ਹੈ ਜੀ, ਹੁਣ ਅਸੀਂ ਪੜ੍ਹ ਗਏ ਹਾਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਇਹਦੇ 'ਚ ਅਸੀਂ ਹਜ਼ਾਰਾਂ ਲੋਕਾਂ ਨੂੰ ਨੰਗੇ ਕੀਤਾ ਜਿਨ੍ਹਾਂ ਨੇ ਸਾਡੇ ਚਿੱਟੇ ਦਿਨ ਦਿਹਾੜੇ ਡਾਕਾ ਮਾਰਿਆ। ਔਰ ਇਸੇ ਤਰ੍ਹਾਂ ਅਸੀਂ ਅੱਜ ਇਹ ਮੋਰਚੇ ਦੇ ਮਾਧਿਅਮ ਤੋਂ ਆ 13 ਕੁ ਦਿਨ, ਆ 10-12 ਦਿਨ ਚੋਣ ਪ੍ਰਚਾਰ ਲੰਘ ਜੂਗਾ, ਇਲੈਕਸ਼ਨ ਹੋ ਜੂਗਾ, ਉਸ ਤੋਂ ਬਾਅਦ ਅਸੀਂ ਇਹਦੀ ਸਰਟੀਫਿਕੇਟ ਦੇਣ ਤੋਂ ਲਾਰੇ ਲਾਈ ਰੱਖੇ, ਮੈਨੂੰ ਬਹਾਈ ਰੱਖਿਆ 3:30 ਵਜੇ ਤੱਕ। 3:30 ਵਜੇ ਮੈਨੂੰ ਸਰਟੀਫਿਕੇਟ ਦੀ ਕਾਪੀ ਦੇ ਕੇ ਮੈਥੋਂ ਵਾਪਸ ਲੈ ਲਈ, ਕਿਉਂਕਿ ਉਹ ਕਹਿੰਦੇ ਜੀ ਅਸੀਂ ਦੇ ਨਹੀਂ ਸਕਦੇ। ਮੈਨੂੰ ਪਤਾ ਹੈ ਕਿ ਡੀਸੀ ਸਾਹਿਬ ਤੇ ਰਿਟਰਨਿੰਗ ਅਫਸਰ ਤੇ ਅਬਜ਼ਰਵਰਾਂ ਤੇ ਇੱਕ ਦਬਾਅ ਸਰਕਾਰ ਦਾ, ਕਿਉਂਕਿ ਇਹ ਜਿਹੜਾ ਭਗਵੰਤ ਮਾਨ ਦਾ ਚੇਲਾ ਹੈ, ਭਗਵੰਤ ਮਾਨ ਹੀ ਇੱਥੋਂ ਇਲੈਕਸ਼ਨ ਲੜ ਰਿਹਾ ਹੈ ਤੇ ਇਹਨਾਂ ਨੂੰ ਜੇ ਲੜਾਉਣਾ ਸੀ ਭਗਵੰਤ ਮਾਨ ਸਾਹਿਬ, ਤੁਹਾਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬ ਦੇ ਜਾਤੀ ਜਮਾਤੀ ਸਮੀਕਰਨਾਂ ਨੂੰ ਤੁਸੀਂ ਤਾਂ ਸਮਝੋ। ਜੇ ਕੇਜਰੀਵਾਲ ਨੂੰ ਨਹੀਂ ਪਤਾ, ਕਿਉਂਕਿ ਕੇਜਰੀਵਾਲ ਤਾਂ ਦਿੱਲੀ ਰਹਿੰਦਾ, ਤੁਸੀਂ ਇਹ ਵੇਖਿਆ ਕਰੋ ਕਿ ਕਿਹੜੀ ਕਾਸਟ, ਕਿਹੜੀ ਜਾਤ ਪਾਤ, ਕਿੱਥੇ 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 ਕੋਈ ਲੋਕ ਰਹਿੰਦੇ ਆ, ਕਿੰਨੀ ਆਬਾਦੀ ਆ ਉਹਨਾਂ ਦੀ। ਇਹਨਾਂ ਦਾ ਤਾਂ ਘਰ ਹੀ ਵਿਰਲਾ ਵਿਰਲਾ ਸਾਡੇ ਇਲਾਕੇ ਦੇ ਵਿੱਚ।
ਤੇ ਇੱਕ ਗੱਲ ਹੋਰ ਹੈ ਜੀ ਸਹੋਤਾ ਸਾਹਿਬ, ਜਿਹੜੀ ਮਤਲਬ ਵੈਲਫੇਅਰ ਡਿਪਾਰਟਮੈਂਟ ਦੀ ਜਿਹੜੀ ਲਿਸਟ ਹੈ ਪੰਜਾਬ ਸਰਕਾਰ ਦੀ, ਜਿਹਦੇ ਚ ਅਨੁਸੂਚਿਤ ਜਾਤੀਆਂ ਜਿਹੜੀਆਂ ਘੋਸ਼ਿਤ ਕੀਤੀਆਂ ਗਈਆਂ, ਉਹਨਾਂ ਦੇ ਵਿੱਚੋਂ ਇਹ ਜਾਤ ਹੈ ਨਹੀਂ ਗੀ?
ਸਰ, ਇਹ ਪੰਜਾਬ ਸਰਕਾਰ ਦਾ ਜਿਹੜਾ ਗਜਟ ਹੈ, ਉਹਦੇ ਵਿੱਚ ਮਰਾਸੀ ਜਾਤੀ ਪਛੜੀ ਸ਼੍ਰੇਣੀ ਚ ਆਉਂਦੀ ਹੈ, 51 ਨੰਬਰ ਤੇ ਹੈ।
ਠੀਕ ਹੈ।
ਔਰ ਜਿਹੜਾ ਹੈਗਾ ਡੂਮ ਜਾਤੀ ਦਾ ਇਹ ਸਰਟੀਫਿਕੇਟ ਬਣਾਉਂਦੇ ਆ ਜਾਅਲੀ। ਔਰ ਇਹ ਜਿਹੜਾ ਡੂਮ ਜਾਤੀ ਦਾ ਸਰਟੀਫਿਕੇਟ ਆ, ਇਹ ਸ਼ਡਿਊਲਡ ਕਾਸਟ ਹੁੰਦਾ, ਇਹ ਫਰਜ਼ੀ ਬੜਾ ਐਂ ਚਲਾਈ ਜਾਂਦੇ ਲੋਕ।
ਫਿਰ ਇਹ ਨਹੀਂ, ਫਿਰ ਇਹ ਜਿਹੜਾ ਇਹਦਾ ਮਤਲਬ ਜਿਹੜਾ ਇੱਥੇ ਕੈਂਡੀਡੇਟ ਲੈ ਕੇ ਆਂਦਾ, ਸਰਕਾਰ ਦਾ ਵੀ ਇਹਦੇ ਚ ਹੱਥ ਹੈ।
ਬਿਲਕੁਲ ਪੂਰਾ ਹੱਥ ਹੈ ਜੀ। ਉਹ ਯਾਰ, ਇਹ ਕਲਾਕਾਰਾਂ ਦੀ ਸਰਕਾਰ ਹੈ, ਇਹ ਡਰਾਮੇਬਾਜ਼ ਆ, ਇਹਨਾਂ ਨੂੰ ਕੋਈ ਰਾਜਸੀ ਸੂਝ ਨਹੀਂ, ਕੋਈ ਇਹਨਾਂ ਨੂੰ ਪ੍ਰਬੰਧਕੀ ਕੰਮ ਨਹੀਂ ਆਉਂਦਾ। ਇਹ 10ਵੀਂ 12ਵੀਂ ਪੜ੍ਹੇ ਆ ਸਾਰੇ ਜਣੇ।
ਤੇ ਜਿਹੜੇ ਫਿਰ ਇਸ ਖਿੱਤੇ ਨਾਲ ਆਪਦੇ ਜਿਹੜੇ ਐਮਐਲਏ ਆ ਜਾਂ ਐਮਪੀ ਆ ਜਾਂ ਕੋਈ ਮੰਤਰੀ ਸੰਤਰੀ ਹੈਗੇ ਆ ਜਾਂ ਕੋਈ ਹੋਰ ਹੈ ਉਹ ਅਹੁਦਿਆਂ ਤੇ ਜਿਹੜੇ ਹੈਗੇ ਆ, ਉਹ ਵੀ ਜ਼ਿੰਮੇਵਾਰ, ਉਹ ਜਾਣਬੁੱਝ ਕੇ ਲੈ ਕੇ ਆਏ ਆ, ਦੂਸਰੇ ਲੋਕਾਂ ਨੂੰ ਇਗਨੋਰ ਕਰ ਰਹੇ ਆ।
ਮੈਂ ਬਿਲਕੁਲ ਦੱਸਦਾ ਜੀ, ਆ ਮੇਰੇ ਲੋਕ ਸਭਾ ਹਲਕੇ ਫ਼ਰੀਦਕੋਟ ਦੇ ਵਿੱਚ ਬਹੁਤ ਪੜ੍ਹੇ ਪੜ੍ਹੇ ਲਿਖੇ PhD ਬੰਦੇ ਬੈਠੇ ਆ, ਆਪ ਆਮ ਆਦਮੀ ਪਾਰਟੀ ਦੇ ਵਰਕਰ।
ਵੱਡੇ ਵੱਡੇ ਅਫਸਰ ਰਿਟਾਇਰ ਹੋਏ ਆ ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਉਹ ਤਾਂ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਆ ਕਿ ਅਸੀਂ ਸਰਕਾਰ ਰਹਿਣੀ ਆ ਜੀ 3 ਸਾਲ। ਉਹ ਯਾਰ, 3 ਸਾਲ ਰਹਿਣੀ ਆ, 77 ਸਾਲ ਦੇਸ਼ ਆਜ਼ਾਦ ਨੂੰ ਹੋਏ, ਤੁਹਾਡੇ ਦਿਨ ਦਿਹਾੜੇ ਡਾਕਾ ਵੱਜਦਾ, ਲਾਹਨਤ ਆ। ਅੱਜ ਹੀ ਜਾਗ ਪਓ, ਆਪਦੀ ਜ਼ਮੀਰ ਜਗਾਓ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ। ਭਗਵੰਤ ਮਾਨ ਨੂੰ ਪਤਾ ਲੱਗ ਜੇ, ਕਹਿੰਦਾ 13 ਸੀਟਾਂ, ਇਹਨਾਂ ਦੇ ਪੱਲੇ ਜ਼ੀਰੋ ਪਵੇ ਤੇ ਪਤਾ ਲੱਗ ਜੇ ਵੀ ਆਉਣ ਵਾਲੇ 27 ਦੇ ਵਿੱਚ ਇਹ ਕਹਿੰਦੇ 3 ਸਾਲ, ਮੈਂ ਕਹਿੰਦਾ 3 ਸਾਲਾਂ ਤੋਂ ਪਹਿਲਾਂ ਇਹਨਾਂ ਨੂੰ ਸਸਪੈਂਡ ਕਰਾ ਦਿਆਂਗੇ ਅਸੀਂ।
ਫਿਰ ਇਹਦੇ ਤੇ ਜਦੋਂ ਕੋਈ ਕਾਰਵਾਈ ਹੋਣ ਅੱਗੇ ਗਾਹਾਂ ਤੋਰੀ ਹੈ ਜਿਹੜੀ ਇਹਦੀ ਜਾਅਲੀ ਸਰਟੀਫਿਕੇਟ ਦੀ?
ਸਾਡੀਆਂ ਸਾਰੀਆਂ ਟੀਮਾਂ ਇਹਨਾਂ ਦੇ ਪਿੰਡਾਂ ਚੋਂ, ਦੇਖੋ ਜੀ, ਸਾਨੂੰ ਫੋਨ ਆਏ ਆ ਜਲਾਲ ਤੋਂ ਔਰ ਉੱਥੇ ਮਤਲਬ ਗੰਢੂਆ ਪਿੰਡ ਤੋਂ। ਉੱਥੋਂ ਦੇ ਲੋਕਾਂ ਦਾ ਕਹਿਣਾ ਹੈ, ਉਹਨਾਂ ਦੇ ਲੋਕਾਂ ਦੀਆਂ ਅਸੀਂ ਰਿਪੋਰਟਿੰਗ ਕਰ ਰਹੇ ਹਾਂ ਕਿ ਉਹ ਦੱਸਦੇ ਆ ਕਿ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ। ਸਾਰੀ ਦੁਨੀਆ ਜਾਣਦੀ ਹੈ ਯਾਰ, ਜੇ ਕੁਲਦੀਪ ਮਾਣਕ ਮਰਾਸੀ ਸੀ, ਮੁਹੰਮਦ ਸਦੀਕ ਮਰਾਸੀ ਹੈ, ਇਹ ਫਿਰ ਪਛੜੀ ਸ਼੍ਰੇਣੀ ਦੇ ਲੋਕ ਐਸਸੀ ਕਿਵੇਂ ਬਣ ਗਏ, ਜਿੰਨਾ ਚਿਰ ਸਰਕਾਰ ਨਹੀਂ ਆਪਦੇ ਗਜਟ 'ਚ ਕੇਂਦਰ ਸਰਕਾਰ ਪਾਸ ਕਰਦੀ?
ਸੋ ਇਹ ਸਨ ਅਵਤਾਰ ਸਿੰਘ ਸਹੋਤਾ ਜੀ, ਜਿਨ੍ਹਾਂ ਨੇ ਦੱਸਿਆ ਕਿ ਇੱਥੇ ਜਾਅਲੀ ਸਰਟੀਫਿਕੇਟ ਬਣਾ ਕੇ ਜਿਹੜੇ ਇੱਥੋਂ ਦੇ ਕੈਂਡੀਡੇਟ ਹੈ, ਉਹ ਜਾਅਲੀ ਸਰਟੀਫਿਕੇਟ ਤੇ ਜਿਹੜਾ ਹੈਗਾ ਇੱਥੋਂ ਦੀ ਐਮਪੀ ਦੀ ਜਿਹੜੀ ਪਾਰਲੀਮੈਂਟ ਦੀ ਸੀਟ ਆ ਲੜ ਰਹੇ। ਜਿੱਥੇ ਇਹ ਜੇ ਜਾਅਲੀ ਸਰਟੀਫਿਕੇਟ ਪਾਇਆ ਜਾਂਦਾ, ਜਿੱਥੇ ਇਹ ਦੋਸ਼ੀ ਆ ਤੇ ਉਹਨੂੰ ਇੱਥੇ ਲਿਆਉਣ ਵਾਲੇ ਜਾਂ ਉਹਨੂੰ ਖਿਲਾੜਨ ਵਾਲੇ ਜਾਂ ਜਿਹੜੀ ਪਾਰਟੀ ਇਹਨੂੰ ਟਿਕਟ ਦੇ ਰਹੀ ਹੈ, ਮੇਰਾ ਖਿਆਲ ਉਹ ਵੀ ਦੋਸ਼ੀ ਹੋਣੀ ਚਾਹੀਦੀ ਆ।
ਬਿਲਕੁਲ ਜੀ ਬਿਲਕੁਲ, ਉਹ ਦੋਸ਼ੀ ਹੈ ਔਰ ਉਹ ਸਰਕਾਰ ਐਡੀ ਨਖਿੱਧ ਹੈ, ਉਹਨਾਂ ਨੂੰ ਇਹ ਹੀ ਨਹੀਂ ਪਤਾ ਜਾਤੀ ਜਮਾਤੀ ਸਮੀਕਰਨਾਂ ਪੰਜਾਬ ਦੀਆਂ ਕਿੱਥੇ ਕਿ ਸਟੈਂਡ ਕਰਦੀਆਂ।
ਠੀਕ ਹੈ ਜੀ, ਧੰਨਵਾਦ ਜੀ ਸਹੋਤਾ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ ਸਿੱਧੂ ਸਾਹਿਬ ਜੀ।